ਸਤਿ ਸ਼੍ਰੀ ਅਕਾਲ ਜੀ, Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਬਿਕਰਮ ਸਿੰਘ ਮਜੀਠੀਆ ਖਿਲਾਫ ਇੱਕ ਹੋਰ ਝੂਠਾ ਕੇਸ ਦਰਜ ਕਰ ਸਕਦੀ ਹੈ ਵਿਜੀਲੈਂਸ, ਵਕੀਲਾਂ ਨੇ ਕੀਤਾ ਦਾਅਵਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਨਸ਼ੇ ਦੀ ਭੇਟ 'ਚ ਚੜ੍ਹਿਆ ਇੱਕ ਹੋਰ ਨੌਜਵਾਨ, ਪਰਿਵਾਰ ਨੇ ਕਿਹਾ ਚਿੱਟੇ ਦਾ ਆਦੀ ਸੀ, ਰਾਤ ਨੂੰ ਸੁੱਤਾ, ਸਵੇਰੇ ਉੱਠਿਆ ਹੀ ਨਹੀਂ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕੇਜਰੀਵਾਲ ਗਿਰੋਹ ਦੀ ਸਿੱਖ ਵਿਰੋਧੀ ਸਰਕਾਰ ਨੇ ਬੇਅਦਬੀ ਦੀ ਝੜੀ ਲਗਾਈ, ਸੁਖਬੀਰ ਬਾਦਲ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਅੱਗ ਲੱਗਣ ਤੋਂ ਬਾਅਦ ਜਹਾਜ਼ ਦਾ ਦਿਲ ਦਹਿਲਾਉਣ ਵਾਲਾ ਵੀਡੀਓ ਆਈ ਸਾਹਮਣੇ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪਿੰਡ ਮੱਲੇਵਾਲ 'ਚ ਸ਼ਰਾਬੀ ਪਿਓ ਨੇ ਕਹੀ ਮਾਰ ਕੇ ਨੌਜਵਾਨ ਪੁੱਤ ਦਾ ਕੀਤਾ ਕਤਲ, ਪਰਚਾ ਦਰਜ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕਪਿਲ ਸ਼ਰਮਾ ਦੇ ਕੈਫੇ ਤੇ ਗੋਲੀਬਾਰੀ ਤੋਂ ਮੁੱਕਰਿਆ ਬੱਬਰ ਖਾਲਸਾ, ਕਿਹਾ ਸਾਡਾ ਇਸ ਘਟਨਾ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਥਾਈਲੈਂਡ ਕੰਬੋਡੀਆ ਵਿਵਾਦ ਵਿਚਾਲੇ ਭਾਰਤੀਆਂ ਲਈ ਵੱਡੀ ਚੇਤਾਵਨੀ, ਬਚਾਅ ਲਈ ਦਿੱਤੀ ਸਲਾਹ, ਐਡਵਾਈਜ਼ਰੀ ਜਾਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਮਨਜਿੰਦਰ ਸਿੰਘ ਸਿਰਸਾ ਨੇ ਪੰਜਾਬ 'ਚ ਸੜਕ ਸੁਰੱਖਿਆ ਫੋਰਸ 'ਚ ਇੱਕ ਸੌ ਚੁਤਾਲੀ ਟੋਇਟਾ ਹਾਈਲੈਕਸ ਗੱਡੀਆਂ ਦੀ ਖਰੀਦ ਵਿੱਚ ਚੌਦਾਂ ਪੁਆਇੰਟ ਪੰਜ ਕਰੋੜ ਰੁਪਏ ਦਾ ਘੁਟਾਲਾ ਬੇਨਕਾਬ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਬਾਰਡਰ ਟੂ ਦੇ ਕੌਣ ਹਨ ਪਰਮਵੀਰ ਚੱਕਰ ਨਾਲ ਸਨਮਾਨਿਤ ਨਿਰਮਲਜੀਤ ਸਿੰਘ, ਜਿਸ ਦਾ ਕਿਰਦਾਰ ਨਿਭਾ ਰਹੇ ਹਨ ਦਿਲਜੀਤ ਦੋਸਾਂਝ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਆਪਣੇ ਸਕੂਲ ਦੇ ਅਧਿਆਪਕ ਤੋਂ ਫਿਰੌਤੀ ਮੰਗਣ ਵਾਲਾ ਪੁਲਿਸ ਅੜਿੱਕੇ, ਗੋਲਡੀ ਤੇ ਲਾਰੈਂਸ ਦਾ ਨਾਮ ਲੈ ਕੇ ਦੇ ਰਿਹਾ ਸੀ ਧਮਕੀਆਂ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੈਟਰੋਲ ਤੇ ਡੀਜ਼ਲ ਪਾਬੰਦੀ ਨੂੰ ਲੈ ਕੇ ਦਿੱਲੀ ਦੀ ਮੁੱਖ ਮੰਤਰੀ ਦਾ ਵੱਡਾ ਬਿਆਨ ਆਇਆ ਸਾਹਮਣੇ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਜਨਮ ਦਿਨ ਦੀ ਪਾਰਟੀ 'ਚ ਪਤਨੀ ਦਾ ਸਭ ਦੇ ਸਾਹਮਣੇ ਕਤਲ। ਅਗਲੀ ਖਬਰ ਦੀ ਗੱਲ ਕरें, ਗੈਂਗਸਟਰ ਗੋਲਡੀ ਬਰਾੜ ਬਣ ਕੇ ਫਿਰੌਤੀ ਮੰਗਣ ਵਾਲਾ ਇੱਕ ਗ੍ਰਿਫਤਾਰ, ਅਧਿਆਪਕਾ ਤੋਂ ਮੰਗੇ ਸੀ ਪੰਜ ਲੱਖ ਰੁਪਏ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕੈਬਨਿਟ ਮੰਤਰੀ ਸੰਜੀਵ ਅਰੋੜਾ ਵੱਲੋਂ ਛੇ ਨਵੀਆਂ ਸੈਕਟਰ ਉਦਯੋਗਿਕ ਕਮੇਟੀਆਂ ਦਾ ਗਠਨ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਲੁਧਿਆਣਾ, ਰੂਪਨਗਰ, ਪਟਿਆਲਾ ਤੇ ਫਤਿਹਗੜ੍ਹ ਸਾਹਿਬ 'ਚ ਭਰਵਾਂ ਮੀਂਹ ਪੈਣ ਦੀ ਸੰਭਾਵਨਾ ਹੈ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।